ਸੈਂਟਰਲ ਜੇਲ੍ਹ ਦੇ ਵਿੱਚ ਆਪਰੇਸ਼ਨ ਚਲਾਇਆ ਗਿਆ, ਸਰਚ ਆਪਰੇਸ਼ਨ। ਇੱਥੇ ਕਾਸੋ ਆਪਰੇਸ਼ਨ ਦੇ ਤਹਿਤ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ। ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਾ ਵਿਰੁੱਧ ਉਲੀਕਿਆ ਹੋਇਆ, ਤਾਂ ਇਸੇ ਦੇ ਦਰਮਿਆਨ ਅੱਜ ਪੰਜਾਬ ਪੁਲਿਸ ਦੇ ਵੱਲੋਂ ਲੁਧਿਆਣਾ ਦੀ ਸੈਂਟਰਲ ਜੇਲ੍ਹ ਦੇ ਵਿੱਚ ਸਰਚ ਅਭਿਆਨ ਚਲਾਇਆ ਗਿਆ। ਤਾਂ ਤਾਜਪੁਰ ਰੋਡ ਸੈਂਟਰਲ ਜੇਲ੍ਹ ਦੇ ਵਿੱਚ ਸਰਚ ਆਪਰੇਸ਼ਨ ਇੱਥੇ ਚਲਾਇਆ ਜਾਂਦਾ ਹੈ। ਇਸ ਆਪਰੇਸ਼ਨ ਦੇ ਤਹਿਤ ADGP Gurpreet ਦਿਓ, ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਦੇ ਅਗਵਾਈ ਦੇ ਵਿੱਚ ਇੱਥੇ ਸਰਚ ਆਪਰੇਸ਼ਨ ਚਲਾਇਆ ਜਾਂਦਾ ਹੈ। ਕਰੀਬ ਇਸ ਵਿੱਚ 150 ਦੇ ਲਗਭਗ ਕਰਮਚਾਰੀ ਜੇਲ੍ਹ ਦੀ ਬੈਰਕਾਂ ਦੇ ਵਿੱਚ, ਜੇਲ੍ਹ ਦੇ ਅੰਦਰ ਹੋਰ ਸਥਾਨਾਂ ਦੀ ਜਾ ਕੇ ਇੱਥੇ ਸਰਚ ਕਰਦੇ ਨੇ ਤਾਂ ਕਿ ਕੈਦੀਆਂ ਦੇ ਵਿੱਚ ਕੋਈ ਨਸ਼ੀਲਾ ਪਦਾਰਥ ਨਾ ਮਿਲੇ, ਇੱਥੇ ਬੈਰਕਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਨਸ਼ੀਲੀ ਵਸਤੂ ਨਾ ਪ੍ਰਾਪਤ ਹੋ ਸਕੇ। ਤਾਂ ਇਹਨਾਂ ਦੇ ਉੱਤੇ ਸਖਤਾਈ ਵਰਤਦੇ ਹੋਏ ਪੰਜਾਬ ਪੁਲਿਸ ਦੇ ਵੱਲੋਂ ਇਸ ਸੈਂਟਰਲ ਜੇਲ੍ਹ ਦੇ ਵਿੱਚ ਸਰਚ ਅਭਿਆਨ ਚਲਾਇਆ ਗਿਆ। ਇਸ ਵਿੱਚ 150 ਤੋਂ ਵੱਧ ਕਰਮਚਾਰੀਆਂ ਨੇ ਹਿੱਸਾ ਲਿਆ ਅਤੇ ਕੈਦੀਆਂ ਦੀ ਇੱਕ ਇੱਕ ਬੈਰਕ ਦੀ ਤਲਾਸ਼ੀ ਲਈ ਜਾਂਦੀ ਹੈ। ਤਾਂ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਇੱਥੇ ਅਜਿਹਾ ਸਮਾਨ ਜਿਹੜਾ ਬਰਾਮਦ ਨਹੀਂ ਹੋਇਆ ਜੋ ਕਿ ਇੱਥੇ ਬੈਨ ਹੋਵੇ। ਤਾਂ ਇੱਕ ਪੰਜਾਬ ਪੁਲਿਸ ਦੇ ਵੱਲੋਂ ਸਰਚ ਅਭਿਆਨ ਚਲਾਇਆ ਗਿਆ ਤੇ ਇਸ ਵਿੱਚ ਯੁੱਧ ਨਸ਼ੇ ਵਿਰੁੱਧ ਨੂੰ ਲੈ ਕੇ ਪੰਜਾਬ ਪੁਲਿਸ ਲਗਾਤਾਰ ਜਿੱਥੇ ਬੁਲਡੋਜ਼ਰ ਕਾਰਵਾਈ ਕਰ ਰਹੀ ਹੈ, ਨਸ਼ਾ ਤਸਕਰਾਂ ਨੂੰ ਫੜ ਰਹੀ ਹੈ, ਨਸ਼ਾ ਤਸਕਰਾਂ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ, ਤਾਂ ਇਸੇ ਦਰਮਿਆਨ ਲੁਧਿਆਣਾ ਦੀ ਸੈਂਟਰਲ ਜੇਲ੍ਹ ਦੇ ਵਿੱਚ, ਜੋ ਕਿ ਤਾਜਪੁਰ ਰੋਡ ਤੇ ਸਥਿਤ ਹੈ, ਉਸੇ ਵਿੱਚ ਸਰਚ ਅਭਿਆਨ ਚਲਾਇਆ ਜਾਂਦਾ ਹੈ।
ਇਹ ਜੋ ਨਸ਼ਿਆਂ ਵਿਰੁੱਧ ਯੁੱਧ ਹੈ ਪੰਜਾਬ ਸਰਕਾਰ ਦੀ, ਉਸ ਦੇ ਤਹਿਤ ਮੈਂ ਅੱਜ ਇੱਥੇ ਆਈ ਹਾਂ। ਸੀਨੀਅਰ ਆਫੀਸਰਸ ਦੀ ਪੁਲਿਸ ਹੈੱਡਕੁਆਰਟਰਸ ਤੋਂ ਡਿਊਟੀਆਂ ਲੱਗੀਆਂ ਨੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਜਾਣ ਲਈ ਔਰ ਮੇਰੀ ਡਿਊਟੀ ਇੱਥੇ ਲੁਧਿਆਣਾ ਜ਼ਿਲ੍ਹੇ 'ਚ ਲੱਗੀ ਹੈ। ਤੇ ਇਹਦੇ ਵਿੱਚ ਜੋ ਇਹਨੂੰ ਸੁਪਰਵਾਈਜ਼ ਕਰ ਰਹੇ ਹਾਂ ਅਸੀਂ, ਜਦੋਂ ਤੋਂ ਇਹ ਮੁਹਿੰਮ ਸ਼ੁਰੂ ਹੋਈ ਹੈ ਮਾਰਚ ਤੋਂ, ਤੇ ਪੁਲਿਸ ਨੇ ਕਾਫੀ ਸਕਰੀय ਹੋ ਕੇ ਕੰਮ ਕੀਤਾ ਹੈ ਔਰ ਬਹੁਤ ਸਾਰੀ ਸੰਪਰਕ ਮੀਟਿੰਗਾਂ ਕੀਤੀਆਂ ਗਈਆਂ ਨੇ ਲੋਕਾਂ ਨਾਲ ਔਰ ਉਸ ਦੇ ਨਾਲ ਹੀ ਨਾਲ ਨਾਲ ਇਨਫੋਰਸਮੈਂਟ ਵੀ ਕੀਤੀ ਗਈ ਹੈ ਔਰ ਤਕਰੀਬਨ 1000 FIRs ਦਰਜ ਹੋ ਗਈਆਂ ਨੇ ਜਦੋਂ ਮਾਰਚ ਤੋਂ, ਜਿਹੜੀਆਂ ਕਿ NDPS related ਹਨ। ਐਂਡ ਇਹਨਾਂ ਦੇ ਇਸ ਦੇ ਤਹਿਤ ਹੀ ਜੇਲ੍ਹਾਂ ਵਿੱਚ ਵੀ ਅਸੀਂ ਚੈਕਿੰਗ ਕਰਦੇ ਹਾਂ ਕਿ ਇੱਥੇ ਕੋਈ ਡਰੱਗਸ ਜਾਂ ਮੋਬਾਈਲ ਵਗੈਰਾ ਮਿਲਣ। ਤਾਂ ਅੱਜ ਇੱਥੇ ਤਕਰੀਬਨ 200 ਪੁਲਿਸ ਅਫੀਸ਼ੀਅਲਸ ਪੰਜ ਛੇ ਟੀਮਸ ਬਣਾ ਕੇ ਸਾਰੀ ਸਰਚ ਅਭਿਆਨ ਚੱਲ ਰਿਹਾ ਤੇ ਜਦੋਂ ਕੰਪਲੀਟ ਹੋਏਗਾ ਤੇ ਅਭੀ ਜਦੋਂ ਕੰਪਲੀਟ ਹੋਏਗਾ ਫਿਰ ਪਤਾ ਲੱਗੇਗਾ, ਫਿਰ ਰਿਪੋਰਟ ਲਵਾਂਗੇ।
ਕੁਝ ਬਰਾਮਦਗੀ ਹੋਈ ਹੈ ਹੁਣ ਤੱਕ? ਇਹ ਰੂਟੀਨ ਚੈਕਿੰਗ ਸੀ ਜਾਂ ਸ਼ੱਕ ਸੀ?
ਇਹ ਜਿਹੜੀ ਮੁਹਿੰਮ ਦੇ ਤਹਿਤ ਜਿਹੜੀ ਸੀਗੀ ਚੈਕਿੰਗ, ਸੋ ਇਹਦੇ ਵਿੱਚ ਪਹਿਲਾਂ ਤੋਂ ਹੀ ਡਿਸਾਈਡਡ ਹੁੰਦਾ, ਪਰ ਉਹਨੂੰ ਗੁਪਤ ਰੱਖਿਆ ਜਾਂਦਾ ਤੇ ਫਿਰ ਇੱਕਦਮ ਚੈੱਕ।
ਮੈਮ, ਇਹ ਪੂਰੇ ਪੰਜਾਬ ਭਰ ਦੇ ਜੇਲ੍ਹਾਂ ਦੇ ਵਿੱਚ ਅੱਜ ਚੈਕਿੰਗ ਹੋਈ ਹੈ ਕਿ ਲੁਧਿਆਣਾ?
ਕਿ ਇਕੱਲੇ ਲੁਧਿਆਣੇ ਜੇਲ੍ਹ 'ਚ ਜੀ?
ਨਹੀਂ, ਇਹ ਸਿਰਫ ਲੁਧਿਆਣਾ ਜ਼ਿਲ੍ਹੇ ਵਿੱਚ ਅੱਜ ਚੈਕਿੰਗ ਹੈ।
ਲੁਧਿਆਣੇ ਜ਼ਿਲ੍ਹੇ 'ਚ।
ਹਾਂਜੀ,
ਮੈਮ, ਹੁਣ ਤੱਕ ਦੀ ਚੈਕਿੰਗ ਦੇ ਦੌਰਾਨ ਕੁਛ ਕੁਛ ਬਰਾਮਦੀ ਹੋਈ ਹੋਵੇ?
ਹਜੇ ਜਿਹੜੀ ਅਸੀਂ ਰਿਪੋਰਟ ਲਈ ਨਹੀਂ ਹੈ, ਤਾਂ ਜਦੋਂ ਰਿਪੋਰਟ ਲਵਾਂਗੇ ਫਿਰ ਤੁਹਾਨੂੰ ਦੱਸ ਦਾਂਗੇ।
ਲਈ।
ਤੇ ਬਾਕੀ ਜੋ ਹੈ, ਮਤਲਬ ਇਹ ਜਿਹੜੀ ਪੰਜਾਬ ਪੁਲਿਸ ਔਰ ਸਰਕਾਰ ਨੇ ਬਹੁਤ ਸਾਰੇ ਕਦਮ ਉਠਾਏ ਨੇ ਕਿ ਅਸੀਂ ਇੱਕ ਤਾਂ ਪ੍ਰੀਵੈਂਸ਼ਨ ਕਰੀਏ, ਜਿਹਦੇ ਵਿੱਚ ਅਵੇਅਰਨੈਸ ਡਰਾਈਵਸ ਚਲਾਈਆਂ ਜਾ ਰਹੀਆਂ ਨੇ, ਔਰ ਦੂਸਰੇ ਜੋ ਆਲਰੇਡੀ ਐਡਿਕਟਿਡ ਹੈ ਉਹਨਾਂ ਨੂੰ ਤਕਰੀਬਨ 1000 ਬੰਦਿਆਂ ਨੂੰ ਓਟ ਸੈਂਟਰਸ ਵਿੱਚ ਵੀ ਪੁਲਿਸ ਵੱਲੋਂ ਭੇਜਿਆ ਗਿਆ ਔਰ ਇਹਦਾ ਬੜੇ ਅੱਛੇ ਰਿਜ਼ਲਟਸ ਆ ਰਹੇ ਨੇ, ਲੋਕ ਜੁੜ ਰਹੇ ਨੇ, ਪ੍ਰੀਵੈਂਸ਼ਨ ਹੋ ਰਹੀ ਹੈ ਔਰ ਐਨਫੋਰਸਮੈਂਟ ਵੀ ਹੋ ਰਹੀ ਹੈ।
ਮੈਮ, ਲਗਾਤਾਰ ਨਸ਼ੇ ਦੇ ਖਿਲਾਫ ਜਿਹੜੇ ਯੁੱਧ ਨਸ਼ੇ ਵਿਰੁੱਧ ਚੱਲ ਰਿਹਾ ਹੈ, ਮੁਹਿੰਮ ਲਗਾਤਾਰ ਜਾਰੀ ਹੈ, ਤੇ ਕਿੰਨੇ ਕੁ ਜਿਹੜੇ ਡਰੱਗ ਪੈਡਲਰ ਹੈ ਉਹਨਾਂ ਦੇ ਘਰ ਜਿਹੜੇ ਢਾਏ ਗਏ ਹੈ?
ਆਲਮੋਸਟ 10।
10।
ਹਾਂਜੀ, ਇਹ ਲੁਧਿਆਣਾ ਜ਼ਿਲ੍ਹੇ ਵਿੱਚ।
ਲੁਧਿਆਣਾ ਜ਼ਿਲ੍ਹੇ ਵਿੱਚ।
ਹਾਂਜੀ।
ਦੱਸ ਦਈਏ ਕਿ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਾ ਵਿਰੁੱਧ ਉਲੀਕਿਆ ਹੋਇਆ ਹੈ, ਤਾਂ ਇਸੇ ਯੁੱਧ ਨਸ਼ੇ ਵਿਰੁੱਧ ਦੇ ਦਰਮਿਆਨ ਇਹ ਸਰਚ ਆਪਰੇਸ਼ਨ ਚਲਾਇਆ ਗਿਆ ਸੀ ਅਤੇ ਲਗਾਤਾਰ ਪੰਜਾਬ ਦੇ ਵਿੱਚ ਬੁਲਡੋਜ਼ਰ ਕਾਰਵਾਈ ਕੀਤੀ ਜਾ ਰਹੀ ਹੈ। ਪੀਲਾ ਪੰਜਾ ਚੱਲ ਰਿਹਾ ਹੈ ਉਹਨਾਂ ਘਰਾਂ ਦੇ ਉੱਤੇ ਜੋ ਨਸ਼ਾ ਤਸਕਰਾਂ ਨੇ ਪੰਜਾਬ ਦੇ ਵਿੱਚ ਨਸ਼ਾ ਤਸਕਰੀ ਕਰਕੇ ਬਣਾਏ ਹੋਏ ਸੀ, ਤਾਂ ਉਹਨਾਂ ਤੇ ਬਹੁਤ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਲਗਾਤਾਰ ਅਜਿਹੀਆਂ ਕਾਰਵਾਈਆਂ ਵੇਖਣ ਨੂੰ ਮਿਲ ਰਹੀਆਂ ਨੇ ਕਿ ਜਿਹੜੇ ਬਾਰਡਰ ਏਰੀਆ ਹਨ, ਉਹਨਾਂ ਬਾਰਡਰ ਏਰੀਆ ਦੇ ਵਿੱਚ ਜਿਹੜੇ ਹੈਰੋਇਨ ਦੇ ਤਸਕਰ ਨੇ, ਸਮਗਲਰ ਨੇ, ਉਹਨਾਂ ਨੂੰ ਵੀ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਤਾਂ ਅਜਿਹੀ ਸਫਲਤਾ ਮਿਲਣਾ ਲਗਾਤਾਰ ਪੰਜਾਬ ਸਰਕਾਰ, ਪੰਜਾਬ ਪੁਲਿਸ ਦੇ ਵੱਲ ਇੱਕ ਬਹੁਤ ਵੱਡੀ ਕਾਮਯਾਬੀ ਦਾ ਇਸ਼ਾਰਾ ਕਰ ਰਿਹਾ ਹੈ। ਤਾਂ ਇਸੇ ਦਰਮਿਆਨ ਇਸੇ ਨੂੰ ਦੇਖਦੇ ਹੋਏ ਤਾਂ ਕੈਦੀਆਂ ਦੇ ਬੈਰਕਾਂ ਨੂੰ ਵੀ ਖੰਗਾਲਿਆ ਗਿਆ, ਕੈਦੀਆਂ ਦੇ ਬੈਰਕਾਂ ਦੇ ਵੀ ਸਰਚ ਅਭਿਆਨ ਚਲਾਇਆ ਜਾਂਦਾ ਹੈ। ਤਾਂ ਤੁਹਾਡਾ ਇਸ ਖਬਰ ਨੂੰ ਲੈ ਕੇ ਕੀ ਕਹਿਣਾ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਲੋਕਾਂ ਤੱਕ ਜਿਹੜੀ ਹੈ ਉਹ ਜਾਣਕਾਰੀ ਪਹੁੰਚ ਸਕੇ।